ਮਿਸਰ ਸ਼ਹੀਦਾਂ ਤਰਨਾ ਦਲ ਦੀ ਗਵਾਈ ਹੇਠ ਇਸ ਮੂਹ ਸੰਮਤਾ ਸਹਿਯੋਗ ਨਾਲ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਗੁਰਦੁਆਰਾ ਹਰੀਆਂ ਵੇੜਾ ਚ ਸਜਾਇਆ ਗਿਆ ਇਸ ਸੰਬੰਧੀ ਬਾਬਾ ਨਿਹਾਲ ਸਿੰਘ ਦੱਸੇ ਕਿ ਇਹ ਨਗਰ ਕੀਰਤਨ ਗੁਰਦੁਆਰਾ ਹਰੀਆਂ ਬੇਲਾ ਤੋਂ ਆਰੰਭ ਹੋ ਕੇ ਪਿੰਡ ਚੱਕਰਾ ਗੁਰਦੁਆਰਾ ਬਾਬਾ ਫਰੀਦ ਸੋਂ ਪੱਟੀ ਬਜ਼ਾਵਰ ਚੰਬੇਵਾਲ ਮਹਿਣਾ ਜਟਵਾਲਾ ਤੋਂ ਹੁੰਦਾ ਹੋਇਆ ਵਾਪਸ ਗੁਰੂ ਗੁਰਦੁਆਰਾ ਸਾਹਿਬ ਆ ਕੇ ਸਮਾਪਤ ਹੋਇਆ ਇਸ ਨਗਰ ਕੀਰਤਨ ਦੇ ਸਵਾਗਤ ਲਈ ਥਾਂ ਥਾਂ ਤੇ ਸਵਾਗਤੀ 게ਟ ਤੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਸੀ जो गुरु खालसा सागत जी धन धन साहब सतगुरु श्री गुरु, गुरु हर राज महाराज जी के पावन पवित्र प्रकाश गुरपुरब दिया खुशियां अंदर गुरद्वारा हरिया वेला साहब जी तो जो सतगुरु श्री गुरु ग्रंथ साहब महाराज जी की शाया हे प्यालिया जो महान नगर कीर्तन प्रारंभ हुए सन इस वेले ਆਪੋ استان ਆਪਾ ਸ਼ੇਖ ਫਰੀਦ ਜੀ ਦੇ ਪੁੱਤੋਂ ਉਸਤਾਦ ਤੇ ਪਹੁੰਚੇ ਹਨ ਸਾਰੀਆਂ ਸੰਤਾਨਾਂ ਨੂੰ 사ਤਨੂ ਸ੍ਰੀ ਗੁਰੂ ਹਰਗੋਬਿੰਦ ਰਾਜ ਸਾਹਿਬ ਮਹਾਰਾਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਸਭ ਗੁਰੂ ਖਾਲਸਾ ਸਾਧ ਸੰਗਤ ਜੀ ਨੂੰ ਨਗਰ ਨਿਵਾਸੀ ਸੰਤਾਨਾਂ ਨੂੰ ਇਲਾਕਾ ਨਿਵਾਸੀ ਸੰਤਾਨਾਂ ਨੂੰ ਲੱਖ ਲੱਖ ਵਧਾਈ ਹੋਵੇ ਪਰਸੋਂ ਨੂੰ 31 ਜਨਵਰੀ ਨੂੰ 사ਤਗੁਰੂ ਜੀ ਦੇ ਸ੍ਰੀ ਸੁਖਮੰਦਰ ਪਾਠਾ ਦੇ ਭੋਗ ਤੋਂ ਉਪਰੰਤ ਮਹਾਨ ਵਰਮ ਸੁਭਾਗ ਹੋ ਰਹੇ ਹਨ ਉਹ ਰਹੇ ਸਮਾਗਮਾਂ ਅੰਦਰ ਤਾਂ ਸਹਿਵਾਨਾਂ ਦੇ ਸਿੰਘ ਸਹਿਵਾਨ ਸੁਲਬਰੀ ਕਮੇਟੀ ਦੇ ਭਰਦਾਨ ਸਾਹਿਬ ਸਾਜ ਖਾਲਸਾ ਜੀ ਹਲਮੰਦਾ ਸਾਹਿਬ ਜੀ ਦੇ ਹਜੂਰੀ ਰਾਗੀ ਸਿੰਘ ਕਥਾਵਾਚ ਗਿਆਨੀ ਸਾਹਿਬ ਸਿੰਘ ਜੀ ਮਾਰਗ ਕੰਢੇ ਸ਼ਾਬਾਦ ਬਾਦ ਵਾਰ ਕੰਢੇ ਵਾਲੇ ਅੱਦੇ ਪਾਸ ਦੇ ਪ੍ਰਸਿੱਧ ਢਾਡੀ ਜਥੇ ਸੰਤ ਵਾਹਪੁਰਖ ਪਹੁੰਚ ਰਹੇ ਹਨ ਸਭੂ ਸਭ ਤਾਲੇ ਚੱਲ ਰਵਿਜ ਬੇਨਤੀ ਹੈ ਪਰਸੋਂ ਵੀ ਹਮੇ ਮਾਗੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆਪਣੇ ਬਾਬਤ ਪ੍ਰਕਾਸ਼ ਗੁਰਪੰਧਿਆ ਖੁਸ਼ੀਆਂ ਅੰਦਰ ਸਭੂ ਗੁਰੂ ਖਾਲਸਾ ਸਾਧ ਸੰਗਤ ਜੀ ਨੂੰ ਆਪ استان ਬਾਬਾ ਸ਼ੇਖ ਫਰੀ ਜੀ ਦੇ ਪ੍ਰਬੰਧਕ ਕਮੇਟੀ ਸਭੂ ਸੇਵਾਦਾਰਾਂ ਨੂੰ ਨਗਰ ਵਾਸੀ ਸਭਤਾਂ ਨੂੰ ਅਲਕਾ ਨਾਸੀ ਸਭਤਾਂ ਨੂੰ ਲੱਖ ਲੱਖ ਵਧਾਈ ਹੋਵੇ ਲੱਖ ਲੱਖ ਵਧਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਦਾ ਸਭ ਸਾਰੇ ਪ੍ਰੋਗਰਾਮ ਸ਼ੁਰੂ ਕਰਵਾਇਆ ਪਾਛਾ ਪੇਤਰਸਥਾਨ ਤੋਂ ਦੁਆਰਾ ਹਰਿਆਵਿਲਾ ਦਾ ਪਰਚਾ ਧਰਤਨ ਸਾਹਿਬ ਸਾਡੇ ਸਭ ਤੋਂ ਵੱਡੇ ਗੁਰੂ ਹਰਿਰਾਜ ਸਾਹਿਬ ਦੇ ਘਾਸੇ ਹਾਲਾ 23 ਜਨਵਰੀ ਨੂੰ ਇਸੇ ਅਸਥਾਨ ਤੇ ਬੜੀ ਧੂਤਾਂ ਨਾ ਬਣਾਇਆ ਜਾਂਦਾ ਹੈ। ਉਹ ਹਰ ਸਾਲ ਦੀ ਤਰ੍ਹਾਂ 29 ਜਨਵਰੀ ਨੂੰ ਇਹ ਮਹਾਨ ਨਗਰ ਪੀਤਾਂ ਜਿਹੜਾ ਅਮਰ ਵੇਲੇ ਬਰਾਮਾ ਹੁੰਦਾ ਜਿਹੜਾ ਸੂਚੇ ਤੌਰ ਤੇ ਬਾਕਲਾ ਫਲ ਕਰਾਂ ਦੇ ਪ੍ਰਕਰਮਾ ਕਰਦਾ ਹੁਣ ਤਾਂ ਉਹ ਇਸ ਸੰਸਥਾ ਤੇ ਨੋਟ ਕਰਦਾ ਸੋਤਾ ਤੀ ਤਰੀਖ ਨੂੰ ਪਾਪਾ ਦੇ ਸਿੰਘ ਸਾਹਿਬਾਨ ਰਾਗੀ ਢਾਡੀ ਤੇ ਕਸਲ ਦੇ ਚਾਰ ਵਾਂ ਉਹ ਬਹੁਤ ਹੀ ਪਿਆਰੇ ਆਪਾਂ ਦਾ ਸਤਿਕਾਰ ਦੇ ਰਹੇ ਆਂ ਤੇ ਸਾਰੇ ਜਨ ਬਹੁਤ ਬਹੁਤ ਬਧਾਈ ਦਿੱਤਾ ਬੋਲੋ ਸਾਹਿਬ ਜੇਕਰ ਅਮਰ ਸਿੰਘ ਜੀ ਆਪ ਨੂੰ ਹੋਦਰ ਹੋਣਾ ਜਿਹੜੇ ਮਾਈ ਭਾਈ ਹਲੇ ਅਮਰ ਤੋਂ ਸੰਧਰੇ ਆ ਆਜ ਦੇ ਮੌਕੇ ਇਸ ਸ਼ਗਨ ਸੇ ਬਹੁਤ ਬਹੁਤ ਬਲਾਇਦ ਕਰਦਾ ਹਾਂ ਸਾਧਕਾਂ ਦੇ ਮੌਜੂਦ ਸਭ ਜੀ ਜਹਾਰੀ ਸਨਰੂ ਬਾਰ ਬਾਰ ਵਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਤੰਨ ਕਰੋ ਉੱਪਰ ਭਾਜੀਓ ਸਿਮਰੋ ਹਰ ਹਰ ਨਾਅੇ ਨਾਨਕ ਜੀ ਸਿਮਰਤ ਸੰਤੁਖ ਹੋਵੇ ਜੂ ਤਦ ਗੰਧ ਭਰਨ ਜਾਏ ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਤੇ ਤੁਹਾਨੂੰ ਸਭੀ ਜੀ ਤੁਹਾਰਾ ਸਾਹ ਮਹਾਰਾਜ ਸਾਹਿਬ ਜੀ ਦੇ ਪਾਵਨ ਗੁਰਦੁਆਰਾਂ ਤੋਂ ਪ੍ਰਾਪਤ ਹਰਿ ਗੁਰਦਾਰ ਹਰਿਆਵਿਲਾ ਸਾਹਿਬ ਜੀ ਤੋਂ ਸਾਤਮੇਤ ਉਹ ਨਾਨਕ ਧੰਗੁਰੂ ਸ੍ਰੀ ਗੁਰੂ ਹਰਿ ਰਾਜ ਸਾਹਿਬ ਮਹਾਰਾਜ ਸਾਹਿਬ ਜੀ ਦੇ ਪਾਵਨ ਦਰਬਾਰ ਪ੍ਰਕਾਸ਼ ਵਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਦੀ ਅਰੰਭਤਾ ਹੋ ਰਹੀ ਹੈ ਐ ਸਿੰਘ ਸਾਹਿਬ ਆਪਾ ਨਿਹਾਲ ਸਿੰਘ ਜੀ ਮਿਸਟਰ ਸ਼੍ਰੀ ਦਾਤਾਰਨਾ ਦਲ ਦੇ ਮੁਖੀ ਅਤੇ ਪੰਜ ਪ੍ਰਿਆਰੇ ਸਿੰਘ ਰਖਾਨ ਸਿੰਘ ਸਾਡੇ ਸਤਿਕਾਰਯੋਗ ਐਸਪੀਸੀ ਦੇ ਪ੍ਰਧਾਨ ਸਾਹਿਬ ਸਰਦਾਰ ਹਜਿੰਦੇ ਸਿੰਘ ਜੀ ਧਰਮੀ ਸਾਹਿਬ ਅਤੇ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਬੜੇ ਉਤਸ਼ਾਹ ਦੇ ਉਬਾਦ ਦੇ ਨਾਲ ਦੇਸ਼ ਨਗਰ ਕੀਰਤਨ ਵਿੱਚ ਸ਼ਾਮਲ ਹੋ ਰਹੀਆਂ ਹਨ ਦਾਸ ਸਾਹਿਬ ਉਹਦਾ ਬਾਬਾ ਫ਼ਜ਼ਲ ਸਿੰਘ ਕਾਨਾਗੜ੍ਹ ਦੀਆਂ ਸਮੂਹ ਵਜਦਾਵਲੋਂ ਸਮੂਹ ਸੰਗਤਾਂ ਨੂੰ ਸੂਬੇ ਸ਼ਹੀਦਾਂ ਮਹਾਰਾਜੀ ਦੇ ਪ੍ਰਕਾਸ਼ ਸਰਪੰਨੀਆਂ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਚਰਚੀ ਕਲਾ ਕਹਿੰਦੇ ਵੀ ਅਜੀਤ ਅਜੀਤ ਪੰਜਾਬੀ ਸਮਾਚਾਰ ਤੋਂ ਸਾਰੇ ਚੈਨਲਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਜੋ ਕਿ ਸ਼੍ਰੀ ਹਰਿਦਾਸ ਸਾਹਿਬ ਮਹਾਰਾਜੀ ਦੇ ਉਪਦੇਸ਼ਾਂ ਦਾ ਦੋ ਸਨਿਹਾਰ ਸੰਗਤਾਂ ਦਾ ਖਿਚਾ ਰਹੇ ਹਨ ਉਸਾਰੀਆਂ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਵਾਇਰਿਕਾ ਖਰਸਾਵਾਜ